ਮੈਂ ਕੀ ਕਰਾਂ, ਮੇਰਾ ਜਮਾ ਨਹੀਂ ਜੀ ਲੱਗਦਾ। ਮੇਰੇ ਕੋਲ ਤਾਂ ਕੱਲਾ ਰੋਣਾ ਹੀ ਰਹਿ ਗਿਆ ਪੱਲੇ। ਮੈਨੂੰ ਕਹਿੰਦਾ ਹੁੰਦਾ ਸੀ ਨਾ, ਹਰਪ੍ਰੀਤ ਤੂੰ ਕਦੇ ਰੋਇਆ ਨਾ ਕਰ, ਤੇ ਦੁੱਖ ਨਹੀਂ ਨੇੜੇ ਲੱਗਣ ਦਿੰਦਾ, ਹੱਸਦੀ ਸੋਹਣੀ ਲੱਗਦੀ ਆ। ਹੁਣ ਮੈਂ ਕਿਵੇਂ ਹੱਸਾਂ? ਮੇਰੇ ਹਾਸੇ ਤਾਂ ਤੂੰ ਲੈ ਗਿਆ ਆਪਦੇ ਨਾਲ।
ਲੈ
ਭੂਆ।
ਬਸ ਹੁਣ ਆਹੀ ਕੁਛ ਕਰੀ ਜਾਣਾ ਹੈ। ਆਪਦੇ ਆਪ ਨੂੰ ਪੁੱਤ ਸੰਭਾਲਣਾ ਪਊਗਾ, ਮਨ ਕਰੜਾ ਕਰਨਾ ਪਊ ਧੀਏ।
ਭੂਆ, ਕਿਵੇਂ ਸਾਂਭਾਂ? ਮੈਂ ਬਹੁਤ ਸੋਚਦੀ ਆ, ਫਿਰ ਵੀ ਮੇਰਾ ਧਿਆਨ ਇੱਧਰ ਹੀ ਵਗ ਜਾਂਦਾ। ਭੂਆ, ਮੈਂ ਮੇਰਾ ਸੱਚੀ ਦੱਸਾਂ, ਮੇਰਾ ਜਮਾ ਨਹੀਂ ਜੀ ਲੱਗੀ ਜਾਂਦਾ ਕਾਲੇ ਬਿਨਾਂ।
ਬਸ ਧੀਏ। ਪੁੱਤ ਜੀ ਨਹੀਂ ਲੱਗਦਾ, ਮੈਨੂੰ ਪਤਾ ਹੈ।
ਮੇਰਾ ਇੰਝ ਕਰਦਾ ਮੈਂ ਕੁਝ ਖਾ ਲਾਂ।
ਹਾਏ ਹਾਏ ਧੀਏ, ਅੱਜ ਤਾਂ ਤੂੰ ਆਹ ਗੱਲ ਕਹਿਤੀ, ਤੂੰ ਇੱਕ ਨਹੀਂ, ਉਹ ਤਾਂ ਰੱਬ ਨੂੰ ਪਿਆਰਾ ਹੋ ਗਿਆ, ਤੂੰ ਦੋ ਹੋਰ ਕਤਲ ਕਰਨੇ ਐ। ਕਮਲੀ ਨਾ ਹੋਵੇ ਤਾਂ ਨਾ ਧੀਏ।
ਭੂਆ, ਮੈਂ ਨਾ ਮੈਂ ਕਿਵੇਂ ਪਾਲੂੰਗੀ ਜਵਾਕ? ਮੈਂ ਤਾਂ ਐਂ ਕਹਿੰਦੀ ਆ, ਅਸੀਂ ਦੋਨੇ ਦੋਨੇ ਮਰ ਜਾਣੇ ਆ, ਵਧੀਆ ਖੜੇ ਹੀ ਛੁੱਟ ਜੂਗਾ, ਨਾ ਟੈਨਸ਼ਨ ਨਾ।
ਹਾਏ ਹਾਏ ਰੱਬਾ। ਪੁੱਤ ਬਸ ਕਰ, ਮੇਰੀ ਗੱਲ ਸੁਣ, ਨਾਲੇ ਇੰਨਾ ਰੋ ਨਾ ਹੁਣ, ਚੁੱਪ ਕਰ। ਮੈਂ ਤੈਨੂੰ ਨਾ ਗੱਲ ਦੱਸਦੀ ਆ।
ਕੀ ਭੂਆ?
ਮੈਨੂੰ ਪਤਾ ਹੈ, ਤੇਰੇ ਮਨ 'ਚ ਬਹੁਤ ਗੱਲਾਂ ਜਾਂਦੀਆਂ ਵੀ ਕਿਵੇਂ ਟਾਈਮ ਪਾਸ ਕਰੇਂਗੀ, ਕਿਵੇਂ ਮੈਂ ਦਿਨ ਇਕੱਠੀਆਂ ਕਰੂੰਗੀ ਤੇ ਜਵਾਕ ਕਿਵੇਂ ਪਾਲੂੰਗੀ। ਪੁੱਤ ਹੁਣ ਨਾ ਆ ਰੋ ਕੇ ਨਹੀਂ ਟਾਈਮ ਨਿਕਲਣਾ, ਹੁਣ ਨਾ ਤੂੰ ਆਪਦੇ ਆਪ ਨੂੰ ਸਖਤ ਕਰ ਲੈ। ਬਸ ਮੈਂ ਤਾਂ ਤੈਨੂੰ ਇੱਕੋ ਹੀ ਗੱਲ ਕਹਿਣੀ ਆ।
ਕੀ ਭੂਆ?
ਪੱਲੇ ਵੱਲ ਆ ਹੁਣ ਤੂੰ ਆਪਦਾ ਨਾ ਜ਼ਮੀਨ ਵਾਲਾ ਹਿੱਸਾ ਪੱਤੀ ਲੈ ਲੈ।
ਭੂਆ, ਜ਼ਮੀਨਾਂ ਤੋਂ ਮੈਂ ਕੀ ਕਰਾਉਣਾ ਜਦੋਂ ਜ਼ਮੀਨ ਵਾਲਾ ਹੀ ਨਹੀਂ ਰਿਹਾ।
ਪੁੱਤ
ਨਾਲੇ ਕਾਲੇ ਨੇ ਭੂਆ, ਤੈਨੂੰ ਪਤਾ ਹੈ, ਇਹ ਜ਼ਮੀਨਾਂ ਪਿੱਛੇ ਤਾਂ ਕਾਲਾ ਬਾਹਰ ਜਾਂਦਾ ਸੀਗਾ, ਜੇ ਲੈਣਾ ਹੁੰਦਾ ਹਿੱਸਾ ਉਹਦੀ ਲੈ ਲੈਂਦੇ ਅਸੀਂ।
ਨਹੀਂ ਨਹੀਂ ਧੀਏ, ਠੀਕ ਹੈ, ਉਹ ਜਿਉਂਦਾ ਸੀਗਾ ਨਾ, ਗੱਲ ਕੁਝ ਹੋਰ ਸੀ, ਪਰ ਹੁਣ ਨਾ ਤੇਰੀ ਜ਼ਿੰਦਗੀ ਦਾ ਸਵਾਲ ਹੈ, ਆ ਬੱਚੇ ਦਾ ਸਵਾਲ ਹੈ ਮੂਹਰੇ, ਸਮਝ ਗਈ ਨਾ? ਹੁਣ ਨਾ ਆਪਾਂ ਹਿੱਸਾ ਪੱਤੀ ਲਵਾਂਗੇ ਹਿੱਕ ਠੋਕ ਕੇ, ਤੇਰੇ ਨਾਲ ਤੇਰੀ ਭੂਆ ਖੜੀ ਐ।
ਭੂਆ,
ਮੈਂ ਨਾ ਤੇਰੀ ਸੱਸ ਨੂੰ ਜਿਉਂਦੇ ਜੀ ਨਾ ਇਹ ਦਿਖਾ ਦੇਣਾ ਵੀ ਹਾਂ ਕਿਵੇਂ ਕਿਸੇ ਨੂੰ ਤੰਗ ਕਰੀਦਾ ਤੇ ਕਿਵੇਂ ਕਿਸੇ ਨੂੰ ਜਲੀਲ ਕਰੀਦਾ, ਸਮਝ ਗਈ ਤੂੰ?
ਜੋ ਮੇਰੀ ਸੱਸ ਹੁੰਦੀ ਭੂਆ, ਉਹ ਇਹੋ ਜਿਹਾ ਕੁਝ ਕਰਦੀ ਨਾ ਆਪਦੇ ਪੁੱਤ ਨਾਲ। ਉਹ ਉਹਨੇ ਤਾਂ ਉਹਦੇ ਮਾਪਿਓ ਨੂੰ ਮਾਰ ਕੇ, ਵਿਚਾਰਾ ਛੋਟਾ ਜਿਹਾ ਸੀਗਾ ਕਾਲਾ, ਘਰੋਂ ਕੱਢਤਾ ਸੀਗਾ। ਮਤੇਰ ਤਾਂ ਮਤੇਰ ਹੀ ਰਹੀ ਨਾ ਭੂਆ।
ਪੁੱਤ ਮੈਨੂੰ ਸਾਰਾ ਕੁਝ ਪਤਾ ਹੈ, ਪਰ ਹੁਣ ਨਾ ਉਹਦੇ ਨਾਸੀ ਧੂੰਆਂ ਲਿਆ ਲਾਂਗੇ ਆਪਾਂ।
ਨਹੀਂ ਭੂਆ।
ਮੇਰਾ ਤਾਂ ਹੁਣ ਜੀ ਤਾਂ ਨਹੀਂ ਸੀ ਕਰਦਾ ਧੀਏ, ਪਰ ਕੀ ਕਰਾਂ, ਮੈਨੂੰ ਵੀ ਦਿਨ ਰਾਤ ਨਾ ਨੀਂਦ ਨਹੀਂ ਆਉਂਦੀ ਤੇਰੇ ਪਿੱਛੇ।
ਭੂਆ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਕਾਲਾ ਕਿਉਂ ਕਿਸ ਗੱਲੋਂ ਡਰਦਾ ਸੀਗਾ, ਜ਼ਮੀਨ ਪਿੱਛੇ ਹਨਾ। ਜੇ ਅਸੀਂ ਜ਼ਮੀਨ ਦੇ ਹਿੱਸਾ ਅਸੀਂ ਮੰਗਾਂਗੇ ਸਾਡੇ ਜਵਾਕ ਨੂੰ ਕੁਝ ਵੀ ਕਰ ਸਕਦੀ ਹੈ, ਪਹਿਲਾਂ ਵੀ ਉਹਨੇ ਕੀਤਾ ਹੈ ਭੂਆ। ਮ- ਮੈਂ ਜ਼ਮੀਨ ਪਿੱਛੇ ਮੇਰੇ ਜਵਾਕ ਨੂੰ ਨਹੀਂ ਮਰਵਾਉਣਾ ਭੂਆ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਐਂ ਟਾਈਮ ਪਾਸ ਕਰ ਲੂੰਗੀ, ਮੈਂ ਤਾਂ ਲੋਕਾਂ ਦੇ ਘਰੇ ਭਾਂਡੇ ਮਾਂਜਣ ਲੱਗ ਜੂੰਗੀ।
ਓਹੋ ਕਮਲੀਏ, ਕਿਉਂ ਮਾਜ ਲੇਗੀ? ਤੇਰੀ ਭੂਆ ਹੁੰਦੇ ਕਿਉਂ ਇਹੋ ਜਿਹਾ ਕੁਝ ਤੈਥੋਂ ਇਹੋ ਜਿਹਾ ਕੁਝ ਕਰਾਉ? ਦੱਸ ਮੈਨੂੰ, ਐ ਦੱਸ, ਕਾਲੇ ਦੀ ਆਤਮਾ ਨੂੰ ਇਹ ਸ਼ਾਂਤੀ ਮਿਲ ਜੂ ਵੀ ਮੇਰਾ ਬੱਚਾ ਤੇ ਮੇਰੇ ਘਰ ਵਾਲੀ ਕਿਵੇਂ ਰੁਲਦੇ ਫਿਰਦੇ ਨੇ?
ਭੂਆ, ਇਹ ਗੱਲ ਅਸੀਂ ਕਿਸੇ ਨੂੰ ਨਹੀਂ ਦੱਸਦੇ। ਜੇ ਇਹ ਗੱਲ ਮਾੜੀ ਵੀ ਉਹਨਾਂ ਦੇ ਕੰਨਾਂ 'ਚ ਪੈ ਗਈ, ਮੇਰੇ ਜਵਾਕ ਨੂੰ ਖਤਰਾ ਹੈ। ਮੈਂ ਨਹੀਂ ਯਕੀਨ ਕਰਦੀ। ਕਾਲੇ ਨੇ ਵੀ ਮੈਨੂੰ ਇਹੀ ਗੱਲ ਰੋਕਿਆ ਸੀ ਵੀ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ ਚਾਹੀਦਾ।
ਹਾਏ ਨਹੀਂ ਪੁੱਤ, ਬਸ ਨਾ ਤੂੰ ਨਾ ਉਹਦਾ ਮਨ ਕਰੜਾ ਰੱਖ, ਆਪਾਂ ਸਾਰਾ ਕੁਝ ਠੀਕ ਕਰ ਲਾਂਗੇ, ਠੀਕ ਹੈ? ਆਪਾਂ ਜਿਹੜਾ ਮੁੱਕ ਗਿਆ ਨਾ ਉਹਨੂੰ ਇਨਸਾਫ ਦਿਵਾਉਣਾ ਹੈਗਾ ਤੇ ਸਾਰੀ ਗੱਲਬਾਤ ਠੀਕ ਕਰ ਲੂ ਪੁੱਤ, ਠੀਕ ਹੈ? ਇੱਕ ਧੀ ਇੱਕ ਵਾਅਦਾ ਤੇਰੇ ਨਾਲ ਮੈਂ ਕਰਦੀ ਆ, ਮੈਂ ਤੈਨੂੰ ਇਨਸਾਫ ਜ਼ਰੂਰ ਦਵਾਉਂ, ਪਰ ਤੇਰੇ ਮੂਹਰੇ ਕਾਲਾ ਨਹੀਂ ਲਿਆ ਸਕਦੀ ਧੀਏ, ਕਾਲਾ ਨਹੀਂ ਮੈਂ ਰੱਬ ਤੋਂ ਮੋੜ ਸਕਦੀ ਗੀ।
ਹਾਂ ਭੂਆ।
ਜੇ ਮੇਰੀ ਧੀਏ ਕਿਤੇ ਜਾਨ ਵੀ ਲੱਗਦੀ ਹੋਵੇ ਨਾ, ਸੱਚੀ ਰੱਬ ਦਾ ਵਾਸਤਾ ਮੈਂ ਕਾਲਾ ਮੋੜ ਲਿਆਵਾਂ।
ਭੂਆ, ਮੈਨੂੰ ਜ਼ਮੀਨ ਨਹੀਂ ਚਾਹੀਦੀ ਭੂਆ, ਮੈਂ ਮੈਂ ਦੁਸ਼ਮਣ ਨਹੀਂ ਬਣਾਉਣੇ ਮੇਰੇ ਜਵਾਕ ਦੇ। ਮੈਂ ਪਹਿਲੇ ਹੀ ਬਥੇਰੇ ਦੁਸ਼ਮਣ ਇਕੱਠੇ ਹੋਏ ਪਏ ਸੀ ਸਾਡੇ ਤਾਂ।
ਬਸ ਚੁੱਪ ਕਰ ਜਾ ਹੁਣ, ਮੇਰੇ ਸਿਰ ਤੇ ਛੱਡ ਦੇ ਸਾਰੀ ਗੱਲ। ਹੁਣ ਮੈਂ ਸੋਚਣਾ ਤੇਰੇ ਵਾਸਤੇ ਕੀ ਕਰਨਾ ਹੈਗਾ।
ਹੋਰ ਮੰਮੀ ਠੀਕ ਸੀ ਘਰੇ?
ਮੰਮੀ ਤਾਂ ਠੀਕ ਸੀ, ਤੇਰੀ ਮੰਮੀ ਕਿੱਥੇ ਆ?
ਬੈਠੀ ਨਹੀਂ ਅੰਦਰ।
ਜੇ ਸੱਦ ਕੇ ਲਿਆ ਪੁੱਤ, ਕੋਈ ਗੱਲ ਕਰਨੀ ਹੈ।
ਠੀਕ ਤਾਂ ਹੈ ਸਾਰਾ ਕੁਝ?
ਠੀਕ ਤਾਂ ਹੁਣ ਤੈਨੂੰ ਪਤਾ ਹੀ ਹੈ ਕੀ ਠੀਕ ਆ। ਹੁਣ ਦਸ ਮਿੰਟ ਬੈਠਾ ਹਾਂ ਤੇ ਕੋਈ ਗੱਲਬਾਤ ਕਰਾਂਗੇ, ਕੋਈ ਰਾਏ ਸਲਾਹ ਕਰਨੀ ਹੈ।
ਹਾਂ, ਬੁਲਾਉਣੀ ਮੰਮੀ ਅੱਜ ਮੰਮੀ ਡੈਡੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣ ਜੀ। ਮੈਂ ਕਿਹਾ ਦੇਖ ਲਓ ਕੀ ਬੰਦੇ ਦਾ ਭਰੋਸਾ ਹੁੰਦਾ ਕੋਈ।
ਬਸ
ਸਾਰੀ ਉਮਰ ਮੇਰੀ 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 ਕਰਦਾ ਰਹਿੰਦਾ ਬੰਦਾ, ਤੇ ਜਦੋਂ ਜਾਣਾ ਹੁੰਦਾ ਸਾਰਾ ਕੁਛ ਧਰਿਆ ਧਰਾਈ ਰਹਿ ਜਾਂਦਾ।
ਬਸ ਫਿਰ ਆਈ ਹਾਂ ਜੀ, ਜਦੋਂ ਪਰਮਾਤਮਾ ਦਾ ਬੁਲਾਵਾ ਆ ਗਿਆ ਫਿਰ ਇੱਥੇ ਆ ਕੇ ਹਰੇਕ ਬੰਦਾ ਹਾਰ ਜਾਂਦਾ ਹੈ, ਕਿਸੇ ਦੀ ਪੇਸ਼ ਨਹੀਂ ਚੱਲਦੀ ਹੈਗੀ।
ਆਹੀ ਤਾਂ ਗੱਲ ਆ।
ਅੱਜ ਸੱਤ ਦਿਨ ਹੀ ਸੀ ਭੋਗ ਤੱਕ, ਸਾਰਿਆਂ ਨੇ ਯਾਦ ਕੀਤਾ, ਮੁੜ ਕੇ ਕਿਹਨੇ ਪੁੱਛਣਾ?
ਦੇਖ ਲੈ। ਹਾਂ ਹੁਣ ਸਾਰੇ ਨੇ ਉਹ ਅੱਡੋ ਅੱਡ ਆਪਦੇ ਭਾਈ। ਮੈਨੂੰ ਤਾਂ ਕੁੜੀ ਤੇ ਫਿਕਰ ਆਉਂਦਾ ਵੀ ਕੀ ਕਰੂਗੀ ਉਹ ਇਹ ਤੋਂ ਬਾਅਦ।
ਸਾਰਾ ਦਿਨ ਆਹੀ ਤਾਂ ਮੈਨੂੰ ਝੂਰਾ ਖਾਈ ਜਾਂਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਉਹਦੇ ਬਾਰੇ ਸੋਚ ਕੇ ਵੀ ਉਹ ਕਰੂਗੀ ਕੀ, ਹੁਣ ਉਹ- ਉਹਦੇ ਕੋਲ ਹੈ ਕੌਣ?
ਹੂੰ ਹੈਂ ਨਾ ਤਾਂ ਕੋਈ ਆਪਦਾ ਉਹਦਾ ਹੈ, ਕਿੰਨਾ ਕੁ ਟਾਈਮ ਭੂਆ ਬੈਠੀ ਰਹੂਗੀ ਤੇ ਕਿੰਨਾ ਕੁ ਟਾਈਮ ਭਾਈ ਉਹ ਆਪਣੇ ਸਹਾਰਿਆਂ 'ਚ ਕੱਟੂਗੀ।
ਬਸ ਫਿਰ ਹੁਣ ਜ਼ਿੰਦਗੀ ਤਾਂ ਕੱਢਣੀ ਪੈਣੀ ਆ ਉਹਨੂੰ, ਹੱਸ ਕੇ ਕੱਟ ਲੇ ਭਾਵੇਂ ਰੋ ਕੇ।
ਉਹ ਜਦੋਂ ਕਹਿੰਦੇ ਆ ਕਰਤਾਰ ਨੇ ਪਾਈਆਂ ਤਾਂ ਫਿਰ ਭਾਈ ਝੱਲਣੀਆਂ ਤਾਂ ਪੈਂਦੀਆਂ ਹੀ ਆ, ਪਰ ਉਹ ਐਂ ਦੇਖ ਲਾ ਵੀ ਐਦਾਂ ਦੀ ਕੋਈ ਗੱਲ ਹੈ ਨਹੀਂ ਸੀ ਵੀ ਹੋ ਨਹੀਂ ਸੀ ਸਕਦੀ ਜਿਹੜਾ ਜਿਵੇਂ ਹੋ ਗਿਆ।
ਹਾਂ ਬਸ ਫਿਰ
ਹੈਂ,
ਉਹ ਇਹ ਕਹਿੰਦੇ ਹੁੰਦੇ ਵੀ ਜਿੰਨੇ ਸਾਹ ਰਲੇ ਨੇ ਉਦੋਂ ਬੰਦਾ ਇੱਕ ਵੱਧ ਨਹੀਂ ਲੈ ਸਕਦਾ ਹਨਾ।
ਨਹੀਂ ਲੈ ਸਕਦਾ, ਨਹੀਂ ਲੈ ਸਕਦਾ।
ਜਿੱਥੇ ਆ ਕੇ ਸਾਹਾਂ ਦੀ ਪੂੰਜੀ ਮੁੱਕ ਗਈ ਉੱਥੇ ਭੌਰ ਡਾਰੀ ਮਾਰ ਜਾਂਦਾ।
ਹੂੰ।
ਡੈਡੀ, ਰੱਬ ਚੰਗੇ ਬੰਦਿਆਂ ਨੂੰ ਕਿਉਂ ਚੱਕਦਾ?
ਤੂੰ ਐਂ ਦੇਖ ਲਾ ਵੀ ਨਿਹਾਲੇ ਦੀ ਦਾਦੀ ਆ, ਹਜੇ ਤੱਕ ਪਈ ਆ, ਨਾ ਦੀਂਦਾ ਹੈਗਾ ਨਾ ਸੁਣਦਾ ਗਾ, ਮੰਜੇ ਤੇ ਪਈ ਆ, ਚੂੜਾ ਟੁੱਟ ਗਿਆ।
ਉਹ ਫਿਰ ਬਈ ਜਿਹੜਾ ਲੇਖਾ ਦੇਣਾ
ਹਾਂ, ਤੇ ਤੂੰ ਚਾਰ ਸਾਲ ਹੋ ਗਿਆ ਮੰਜੇ ਤੇ ਪਈ ਨੂੰ, ਨਿਹਾਲੇ ਵਰਗੇ ਆਪ ਹੱਥ ਬੰਨ੍ਹਦੇ ਆ, ਰੱਬ ਮੂਹਰੇ ਅਰਦਾਸ ਕਰਦੇ ਵੀ ਇਹਦੀ ਜਾਨ ਛੁੱਟ ਜਾਵੇ, ਪਰ ਉਹ ਮੰਜੇ ਤੇ ਪਈ ਆ ਹਲੇ।
ਬਸ ਫਿਰ ਉਹੀ ਫਿਰ ਹਲੇ ਉਹਦਾ ਸਮਾਂ ਪਿਆ ਹੈਗਾ, ਸਮਾਂ ਪਿਆ ਹੈਗਾ।
ਸਿਆਵਾਂ ਸਮਾਂ ਪਿਆ ਨਾ, ਉਹੀ ਤਾਂ ਗੱਲ ਹੈ।
ਉਹੀ ਹੈ ਵੀ ਜਿੱਦੇ ਉਹਦੀ ਆ ਲੱਗੀ।
ਤੇ ਬੂਜੂ ਕਾ ਮੁੰਡਾ, ਬੂਜੂ ਕਾ ਮੁੰਡਾ ਜਦੋਂ ਤੁਰੇ ਜਾਂਦੇ ਟਰੈਕਟਰ ਚਲਾ ਕੇ ਗਿਆ, ਮਿਲ ਕੇ ਗਿਆ ਮੈਨੂੰ ਜਾਂਦਾ ਜਾਂਦਾ ਮੂਹਰ ਤੇ ਗਾਹਾਂ ਜਾ ਕੇ ਪਤਾ ਲੱਗਿਆ ਵੀ ਐਂ ਕਰਕੇ ਐਕਸੀਡੈਂਟ ਹੋ ਗਿਆ। ਤੇ ਹੋਰ ਉਹ ਤਾਂ ਐਕਸੀਡੈਂਟ ਹੋ ਗਿਆ ਸੀਗਾ, ਜਿਹੜਾ ਸੂਆ ਨਹੀਂ ਨਹਿਰ ਆਪਣਾ ਆਪਣਾ ਸਕੂਲ ਵਾਲਾ ਸੂਆ, ਮੋਗੇ ਦੇ ਵਿੱਚ ਡਿੱਗ ਪਿਆ ਜਦੋਂ ਐਕਸੀਡੈਂਟ ਹੋਇਆ ਮੋਟਰਸਾਈਕਲ ਉੱਤੋਂ ਉਲਟ ਕੇ, ਤੇ ਥਿਆ ਹੀ ਨਹੀਂ ਉੱਥੋਂ
ਅੱਛਾ ਕੀ? ਹਾਂਜੀ।
ਹੁਣ ਤਾਂ ਸੱਚੀ ਗੱਲ ਹੈ, ਪਤਾ ਨਹੀਂ ਦੁਨੀਆ ਤੇ ਭਾਈ ਕੀ ਹੋਈ ਜਾਂਦਾ ਅੱਜ ਕੱਲ੍ਹ।
ਸੂਏ ਚੋਂ।
ਵੇਖ ਲਾ ਨੌਜਵਾਨਾਂ ਦੀਆਂ ਮੌਤਾਂ ਬਾਹਲੀਆਂ ਵੱਧ ਗਈਆਂ।
ਬਾਈ ਬਾਲੀਆਂ ਬਾਲੀਆਂ ਬਸ ਪੁੱਛੋ ਨਾ, ਉਹੀ ਗੱਲ ਵੀ ਹੁਣ ਜੇ ਦੁਨੀਆ ਹੀ ਖਤਮ ਕਰੂਗਾ ਇਹ।
ਹਾਂ
ਡੈਡੀ, ਕਾਲੇ ਵਾਲੀ ਗੱਲ ਤੇ ਤਾਂ ਜਮੇ ਯਕੀਨ ਨਹੀਂ ਹੁੰਦਾ ਜੀ, ਹਜੇ ਵੀ ਐਂ ਲੱਗਦਾ ਜਿਵੇਂ ਕੋਈ ਸੁਪਨਾ ਹੀ ਹੈ, ਸੁਪਨੇ 'ਚ ਤੁਰੇ ਫਿਰਦੇ ਵੀ ਹੋ ਨਹੀਂ ਸਕਦਾ ਇਹੋ ਜਿਹਾ ਕੁਝ।
ਹਾਂ ਉਹੀ ਤਾਂ ਹੈ।
ਯਕੀਨ ਤਾਂ ਬਈ ਕਰਨਾ ਪੈਂਦਾ। ਉਹ ਕਹਿੰਦੇ ਆ, ਰੱਬ ਦੀਆਂ ਲੀਕਾਂ ਨੂੰ ਕੌਣ ਮਿਟਾ ਸਕਿਆ, ਜੋ ਮੱਥੇ ਤੇ ਲਿਖਤੀਆਂ ਉਹਨੇ ਨਾ ਡਾਢੇ ਨੇ, ਉਹ ਤਾਂ ਹੋ ਕੇ ਰਹਿੰਦਾ।
ਸਹੀ ਹੈ।
ਹੁਣ ਭਾਈ ਮੈਂ ਤਾਂ ਤੁਹਾਡੇ ਕੋਲੇ ਇੱਕ ਅਰਜ਼ ਜੀ ਲੈ ਕੇ ਆਇਆ ਸੀ।
ਹਾਂਜੀ ਡੈਡੀ, ਦੱਸੋ।
ਮੈਂ ਤਾਂ ਬਸ ਤੁਹਾਨੂੰ ਹਾਂ ਹੀ ਕਹਿੰਦਾ ਸੀ ਵੀ ਤੁਸੀਂ ਸੋਚ ਵਿਚਾਰ ਲਓ ਮਾੜਾ ਮੋਟਾ।
ਅਸੀਂ ਅਸੀਂ ਤਾਂ ਕੀ ਸੋਚਣਾ ਵਿਚਾਰਨਾ ਹੈਗਾ।
ਕਾਹਦੇ ਬਾਰੇ ਡੈਡੀ?
ਉਹ ਭਾਈ ਮੈਨੂੰ ਕਹਿੰਦੇ ਨੂੰ ਤਾਂ ਖੈਰ ਗੱਲ ਚੰਗੀ ਨਹੀਂ ਲੱਗਦੀ, ਪਰ ਐਂ ਜੇ ਜੇ ਤੁਸੀਂ ਨਾ ਸੋਚੋਗੇ ਤਾਂ ਹੋਰ ਕੌਣ ਸੋਚੂਗਾ?
ਡੈਡੀ, ਦੱਸੋ ਤਾਂ ਸਹੀ ਕਿਹਦੇ ਬਾਰੇ ਗੱਲ ਕਰ ਰਹੇ ਹੋ?
ਮੈਂ ਤਾਂ ਪਤਾ ਹੀ ਕਹਿਣਾ ਵੀ ਸਾਰੇ ਵਸਦੇ ਰਹਿ ਜੀਏ, ਸਾਰੇ ਰਲ ਮਿਲ ਕੇ ਜ਼ਿੰਦਗੀ ਕੱਟ ਲਈਏ। ਹੁਣ ਔਖਾ ਆ, ਕੁੜੀ ਦਾ ਵੀ ਔਖਾ ਭਾਈ, ਕਿੱਥੇ ਜਾਵੇ ਦੱਸ।
ਉਹੀ ਹੈ ਫਿਰ ਹੁਣ ਪੇਕੇ ਲੈ ਕੇ ਜਾਣਗੇ ਆਪੇ ਅਗਲਾ ਕੋਈ ਬੰਨ ਸੁੱਭ ਕਰੂਗਾ।
ਪੇਕਿਆਂ 'ਚ ਭਾਈ, ਪੇਕਿਆਂ 'ਚ ਕੋਈ ਹੋਊਗਾ ਤਾਂ ਲੈ ਕੇ ਜਾਊਗਾ, ਮਾਂ ਨਹੀਂ ਪਿਓ ਨਹੀਂ, ਪਤਾ
ਮੰਮੀ, ਤੁਹਾਨੂੰ ਪਤਾ ਤਾਂ ਹੈ
ਚੱਲ ਫਿਰ ਮਾਮੇ
ਤੈਨੂੰ ਮਾਹੌਲ।
ਵੀ ਮਾਸੀ ਨੇ ਪਾਲੀ ਆ।
ਨਾਨਕੇ ਮਾਸੀਆਂ ਸਾਰਾ ਕੁਛ ਹੀ ਹੈ।
ਤੇ ਮਾਸੀ ਕਿੱਥੇ ਰੱਖੂਗੀ ਹੁਣ?
ਮਾਸੀ ਦੀਆਂ ਤਾਂ ਨੌਹਾਂ ਹੀ ਇੰਨੀਆਂ ਭੈੜੀਆਂ, ਅੱਜ ਤੱਕ ਉਹ ਆਈਆਂ ਤਾਂ ਹੈ ਨਹੀਂ ਕਦੇ ਇਹਦੇ ਕੋਲ ਮਿਲਣ ਤਾਂ ਆਈਆਂ ਨਹੀਂ।
ਮਾਸੀ ਤਾਂ ਜਮੇ ਨਹੀਂ ਵਰਤਾਰਾ ਕਰਦੀ ਮਾਸੀ ਕਿ।
ਫਿਰ ਹੁਣ ਅਗਲਿਆਂ ਨੂੰ ਕੋਈ ਤਾਂ ਇਹਦਾ ਹੀਲਾ ਕਰਨਾ ਹੀ ਪਊਗਾ।
ਫਿਰ ਮੈਂ ਉਹੀ ਤਾਂ ਤੁਹਾਨੂੰ ਪੁੱਛਣ ਆਇਆ ਵੀ ਕੀ ਹੀਲਾ ਕਰੋਗੇ, ਮੈਨੂੰ ਦੱਸੋ ਤੁਸੀਂ।
ਉਹ ਤਾਂ ਹੁਣ ਅਗਲੇ ਦੱਸਣਗੇ ਵੀ ਭਾਈ ਅਸੀਂ ਕੀ ਹੀਲਾ ਕਰਨਾ ਵੀ ਹੁਣ ਆਪਣਾ ਤਾਂ ਕੀ ਹੱਕ ਬਣਦਾ ਹੈਗਾ।
ਅਗਲੇ ਕੌਣ ਦੱਸਣਗੇ? ਆਪਣਾ ਲਾਇਆ ਕਿ ਭਾਈ ਆਪਣਾ ਕਿਉਂ ਨਹੀਂ ਹੱਕ ਬਣਦਾ? ਉਹੀ ਗੱਲ
ਹਮ, ਮਾਂ ਉਹ ਵੀ ਇਸ ਘਰ ਦੀ ਨੂੰਹ ਆ। ਚਲ ਜੇ ਤੁਸੀਂ ਨਹੀਂ ਮੰਨਦੇ ਉਹ ਅੱਡ ਗੱਲ ਆ, ਪਰ ਵੱਜੂਗੀ ਤਾਂ ਉਹ ਆਪਣੀ ਨਾ।
ਬਿਲਕੁਲ।
ਉਹਨਾਂ ਨੇ ਆਪਣੇ ਵਾਲਾ ਤਾਂ ਕਦੇ ਮੇਰੇ ਨਾਲ ਵਤੀਰਾ ਰੱਖਿਆ ਹੀ ਨਹੀਂ।
ਤੇ ਭੈਣ ਜੀ ਗੁੱਸਾ ਨਾ ਕਰੀ, ਤੂੰ ਵੀ ਵਤੀਰਾ ਉਹਨਾਂ ਨਾਲ ਕੋਈ ਆਪਦੇ ਵਾਲਾ ਨਹੀਂ ਰੱਖਿਆ।
ਪਰ ਮਾਂ ਤੁਸੀਂ ਵੀ ਨਹੀਂ ਰੱਖਿਆ।
ਤੇਰੀ ਵੱਡੀ ਨੂੰਹ ਸੀ, ਜੇ ਤੂੰ ਵਰਤਦੀ ਤਾਂ ਹੁਣ ਨਾ ਬਥੇਰਾ ਚੰਗਾ ਵਰਤ ਸਕਦੀ ਸੀ।
ਉਹ ਤਾਂ ਹੱਥ ਨੂੰ ਹੱਥ ਹੁੰਦਾ ਹੈਗਾ। ਠੀਕ ਹੈ ਵੀ ਅੱਜ ਭਾਈ ਉਹਨਾਂ ਤੇ ਔਖਾ ਟਾਈਮ ਹੈ, ਮੈਂ ਵੀ ਬੋਲਦੀ ਚੰਗੀ ਨਹੀਂ ਲੱਗਦੀ, ਪਰ ਕਾਲੇ ਨੇ ਜਿਹੜਾ ਕੁਝ ਸਾਡੇ ਨਾਲ ਕਰਿਆ, ਮੇਰੇ ਪੁੱਤ ਨਾਲ ਕਰਿਆ ਹੈਗਾ, ਉਹ ਚੀਜ਼ਾਂ ਥੋੜੀ ਨਾ ਮਿਟਦੀਆਂ ਨੇ।
ਤੇ ਭੈਣੇ ਜੇ ਗੱਲ ਨੂੰ ਗੱਲ ਕਹੀ ਜਾਵੇ ਤਾਂ ਤੁਸੀਂ ਐਂ ਜਿਹੜਾ ਤੂੰ ਕਾਲੇ ਦੇ ਨਾਲ ਕਰ ਗਈ ਉਹ, ਜਿਹੜਾ ਤੂੰ ਕਾਲੇ ਦੀ ਮਾਂ ਦੇ ਨਾਲ ਕਰ ਗਈ ਉਹ।
ਨਾਲੇ ਕਾਲੇ ਨੇ ਤਾਂ ਕੁਛ ਕੀਤਾ ਵੀ ਨੀ ਡੈਡੀ ਇਹੋ ਜਿਹਾ, ਉਹਨੇ ਤਾਂ ਆਪਦੀ ਕਮਾਈ ਆਪਦੀ ਖਾਧੀ, ਤੁਹਾਡੇ ਤੋਂ ਕੀ ਮੰਗਿਆ ਉਹਨੇ ਕਦੇ?
ਦੇਖੋ ਭਾਈ ਸਿੱਧੀ ਗੱਲ ਹੈ
ਮੇਰੇ ਪੁੱਤ ਨੂੰ ਤਾਂ ਦੇਖ ਨਹੀਂ ਸੀ ਹੰਗਦਾ, ਇਹਨੂੰ ਮਾਰਨ ਨੂੰ ਫਿਰਦਾ ਸੀਗਾ।
ਭਾਈ, ਫਿਰ ਇਹ ਬੈਰ ਵੀ ਤਾਂ ਤੂੰ ਬਣਾਇਆ ਸੀ ਇਹਨਾਂ ਦਾ, ਦੋਨਾਂ ਨੂੰ ਉਦੋਂ ਇਕੱਠਿਆਂ ਨੂੰ ਪਾਲਦੀ ਪਲੋਸਦੀ, ਤੇਰਾ ਹੱਕ ਬਣਦਾ ਸੀ।
ਹਾਂ, ਇਕੱਠਿਆਂ ਨੂੰ ਕਿਵੇਂ ਪਾਲਦੀ ਪਲੋਸਦੀ? ਉਹ ਮੇਰੇ ਪੁੱਤ ਨੂੰ ਨਹੀਂ ਸੀ ਜਰਦਾ।
ਪੁੱਤ ਨੂੰ ਅ- ਅਗਲੇ ਦੇ ਦਿਲ 'ਚੋਂ ਉਹਦੀ ਗੱਲ ਭਰਦੀ ਮੰਨਿਆ ਸੀ।
ਉਹਨੇ ਕਦੇ ਮੈਨੂੰ ਮਾਂ ਮੰਨਿਆ ਹੀ ਨਹੀਂ ਸੀ।
ਮਾਂ ਜੇ ਤੂੰ ਪੁੱਤ ਮਾਂ- ਮੰਨਦੀ ਨਾ ਤਾਂ ਉਹ ਤੈਨੂੰ ਮਾਂ ਮੰਨਦਾ।
ਹੁਣ ਮੈਨੂੰ ਤੂੰ ਮੱਤਾਂ ਦੇਵੇਂਗੀ? ਤੈਨੂੰ ਵੀ ਪਤਾ ਵੀ ਮੈਂ ਕਿ ਕਿਹੜੇ ਹਾਲਾਤਾਂ 'ਚ ਕਿਵੇਂ ਪਾਲਿਆ ਹੈਗਾ, ਕਿਵੇਂ ਮੈਂ ਆਪਦੇ ਜਵਾਕ ਨੂੰ ਬਚਾ ਬਚਾ ਰੱਖਿਆ ਉਹਨਾਂ ਤੋਂ।
ਐਸ ਤਾਂ ਕੌਣ ਹੁੰਨੇ ਮਤਾਂ ਦੇਣ ਵਾਲੇ ਭਾਈ? ਭੈਣ ਜੀ ਮੇਰੀ ਗੱਲ ਸੁਣੋ, ਇਹ ਗੱਲ ਛੱਡੋ, ਹੁਣ ਆਪਸ ਦੇ ਵਿੱਚ ਲੜਨ ਵਾਲੀ ਗੱਲ ਨਹੀਂ ਹੈਗੀ। ਗੱਲ ਤਾਂ ਇਹ ਹੈ ਵੀ ਜਿਹੜੀ ਮੈਂ ਤੁਹਾਨੂੰ ਕਰੀ ਹੈ ਨਾ ਵੀ ਤੁਸੀਂ ਮੁੱਦੇ ਦੀ ਗੱਲ ਤੇ ਆਓ ਤੇ ਉਹਨਾਂ ਦਾ ਕੋਈ ਹੱਲ ਕਰੋ ਹੁਣ, ਵੀ ਉਹ ਕੁੜੀ ਕਾਹਦੇ ਸਹਾਰੇ ਬੈਠੂਗੀ ਇੱਥੇ।
ਮੈਂ ਤਾਂ ਆਪ ਕਹਿਣੀ ਆ ਵੀ ਭਾਈ ਹੁਣ ਜਦੋਂ ਉਹਦਾ ਬੰਦਾ ਹੀ ਨਹੀਂ ਰਿਹਾ, ਹੁਣ ਕਾਹਦੇ ਸਹਾਰੇ ਤੇ ਬੈਠੂਗੀ? ਹੁਣ ਉਹਦੀ ਮਾਸੀ ਲੈ ਜੇ, ਚਾਹੇ ਕੋਈ ਨਾਨਕਾ ਲੈ ਜੇ, ਭੂਆ ਫੁੱਫੀ ਲੈ ਜੇ, ਅਗਲਾ ਕੁਛ ਕਰੂ।
ਮਾਸੀ ਕਿੱਥੋਂ ਮਾਸੀ ਕਿੱਥੋਂ ਲੈ ਜਾਊਗੀ? ਮਾਸੀ ਤਾਂ ਮਾਸੀ ਦੀ ਕਿੰਨੀ ਕੁ ਚੱਲਦੀ ਆ, ਉਹਨਾਂ ਨੇ ਤਾਂ ਮਸਾਂ ਵਿਆਹੀ ਸੀ। ਫਿਰ ਦੂ- ਸਿਆਣੀ ਗੱਲ ਕਰ ਭੈਣ ਜੀ, ਮੇਰੀ ਗੱਲ ਸੁਣੋ, ਉਹ ਕੁੜੀ ਪ੍ਰੈਗਨੈਂਟ ਕੁੜੀ ਹੈ, ਕਿੱਥੇ ਜਾਊਗੀ ਹੁਣ ਇਸ ਹਾਲਤ ਵਿੱਚ?
ਮਾਂ ਕਦੇ ਤਾਂ ਸਿਆਣੀ ਗੱਲ ਕਰ ਲਿਆ ਕਰ।
ਤੇ ਉਹ ਵੀ ਤੁਹਾਡੇ ਘਰ ਦਾ ਵੀ ਆ ਉਹਦੇ ਅੰਦਰ, ਕਿਤੇ ਤੂੰ ਐ ਸੋਚਦੀ ਹੋਵੇਂ।
ਹੂੰ
ਤੇ ਫਿਰ ਇਸ ਘਰ ਦੇ ਵਿੱਚ ਪਾਲਣਾ ਕਿਹਨੇ ਆ? ਫਿਰ ਤੁਸੀਂ ਪਾਲਣਾ ਉਹਨੂੰ,
ਲੈ ਮੈਂ ਜ਼ਿੰਮੇਵਾਰੀ ਚੱਕੂ ਹੁਣ ਉਹਦੀ?
ਤੇ ਜ਼ਿੰਮੇਵਾਰੀ ਬਣਦੀ ਤੁਹਾਡੀ ਹੈ। ਕਾਲਾ ਇਸ ਘਰ ਦਾ ਆਦੀ ਹੈ, ਠੀਕ ਹੈ ਨਾ? ਅੱਧੀ ਜ਼ਮੀਨ ਦੇ ਦਿਓ ਭਾਈ ਤੇ ਚੁੱਪ ਕਰਕੇ ਫਿਰ ਭਾਈ ਉਹ ਕਰਕੇ ਆਪਦੀ ਅੱਡ ਬਹਿ ਜਾਊਗੀ।
ਹੂੰ ਲੈ ਅੱਧੀ ਨਾ ਕਿਤੇ ਸਾਰੀ ਦੇ ਦੀ ਉਹਨੂੰ, ਕੁਛ ਹੋਰ ਨਾ ਕਹੋ ਤੁਸੀਂ। ਹਾਂ, ਨਾਲੇ ਮੇਰੀ ਗੱਲ ਸੁਣੋ, ਇਹ ਮੇਰੇ ਘਰ ਦਾ ਮਸਲਾ ਹੈਗਾ, ਤੁਹਾਨੂੰ ਤਾਂ ਇਹਨਾਂ ਗੱਲਾਂ ਦਾ ਫਾਇਦਾ ਹੀ ਨਹੀਂ ਵਿੱਚ ਬੋਲਣ ਦਾ।
ਅੱਛਾ
ਕਿਉਂ ਮੰਮੀ? ਅੱਛਾ ਜੇ ਤਾਂ ਕੋਈ ਘਰ ਤੇ ਮੁਸੀਬਤ ਆ ਜੇ ਤਾਂ ਕਰੀ ਤੇਰੇ ਪਿਓ ਨੂੰ ਫੋਨ, ਤੇਰਾ ਪਿਓ ਅੱਗੇ ਹੋ ਕੇ ਸਾਰਾ ਕੰਮ ਕਰੂਗਾ, ਉਹਨੂੰ ਸਾਰਾ ਕੁਝ ਹੀ ਪਤਾ।
ਹਾਂ,
ਅੱਛਾ ਜਦੋਂ ਕੋਈ ਇਹੋ ਜਿਹੇ ਫੈਸਲੇ ਲੈਣੇ ਹੁੰਦੇ ਆ ਉਦੋਂ ਤੇਰੇ ਤੇਰੇ ਪਿਓ ਵਿੱਚ ਬੋਲਣ ਦਾ ਹੱਕ ਨਹੀਂ ਹੈਗਾ।
ਭੈਣ ਜੀ ਮੇਰੀ ਗੱਲ ਸੁਣ, ਤੈਨੂੰ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਨਾ ਵਾ, ਠੀਕ ਹੈ, ਬਹੁਤ ਤੁਹਾਡੇ ਫੈਸਲੇ ਵਿੱਚ ਆ ਕੇ ਨਿਬੇੜੇ ਆ।
ਉਹ ਫਿਰ ਇਹਨਾਂ ਗੱਲਾਂ ਦਾ ਮੈਨੂੰ ਵੱਧ ਪਤਾ ਨਾ।
ਮੈਂ ਪਿਛਲੀਆਂ ਗੱਲਾਂ ਨੂੰ ਭੁੱਲ ਨਾ ਜਾਈਂ ਭਾਈ, ਕਿਤੇ ਭੁੱਲ ਗਈ ਹੋਵੇਂ, ਠੀਕ ਹੈ ਨਾ? ਹਜੇ ਮਸਲਾ ਠੰਡਾ ਹੋਇਆਗਾ, ਖਤਮ ਨਹੀਂ ਹੋਇਆਗਾ।
ਮੈਂ ਵੀ ਉਹੀ ਕਹਿਣੀ ਆ ਵੀ ਮੈਂ ਕਿਸੇ ਗੱਲ ਨੂੰ ਭੁੱਲੀ ਨਹੀਂ, ਸਾਰੀਆਂ ਗੱਲਾਂ ਮੈਨੂੰ ਯਾਦ ਨੇ।
ਤੁਹਾਨੂੰ ਯਾਦ ਹੀ ਕਰਾਉਣੀਆਂ ਸੀ, ਠੀਕ ਹੈ ਨਾ?
ਹਾਂ, ਮੇਰੇ ਤਾਂ ਸਾਰੀਆਂ ਗੱਲਾਂ ਦੀਆਂ ਰੜਕਾਂ ਪੈਂਦੀਆਂ ਨੇ।
ਹਾਂ, ਤੇਰੇ ਰੜਕਾਂ ਪੈਂਦੀਆਂ ਨੇ, ਤੁਹਾਡਾ ਤੁਹਾਡਾ ਕੰਮ ਹੀ ਰੜਕਾਂ ਪੈਣ ਵਾਲਾ ਹੈਗਾ ਭੈਣ ਜੀ।
ਹਾਂ ਹਾਂ
ਮਾਂ ਮੇਰੀ ਗੱਲ ਸੁਣ ਲੈ, ਜੇ ਤਾਂ ਆਪਾਂ ਹੱਕ ਉਹਨੂੰ ਆਪਦੀ ਮਰਜ਼ੀ ਨਾਲ ਦੇ ਦਾਂਗੇ ਤਾਂ ਸੋਭਾ, ਤੇ ਜੇ ਉਹਨੇ ਹੱਕ ਲੈਣਾ ਹੋਏ ਨਾ, ਹਜੇ ਤਾਂ ਚੱਲ ਉਹਦੀ ਹਾਲਤ ਨਹੀਂ ਹੈਗੀ, ਤੇ ਜੇ ਉਹਨੇ ਹੱਕ ਲੈਣਾ ਹੋਏ ਉਹ ਹਿੱਕ ਦੇ ਜ਼ੋਰ ਤੇ ਵੀ ਲੈ ਸਕਦੀ
ਹਾਂ,
ਉਹ ਤਾਂ ਤੇਥੋਂ
ਆ।
ਤੂੰ ਦਵਾ ਤੂੰ ਦਵਾਈ ਹੱਕ, ਤੂੰ ਛੇਤੀ ਹੱਕ ਦੇ ਕੇ ਆ, ਆਪਦਾ ਹੱਕ ਦੇ ਆ ਸਾਰਾ ਉਹਨੂੰ।
ਅੱਧ ਵੰਡਾ ਕੇ ਲੈ ਜਾਊਗੀ। ਇਹ ਕਦੋਂ ਦਵਾਊਗੀ? ਉਹ ਆਪ ਲਊਗੀ ਅਗਲੀ ਆ ਕੇ।
ਇਹ ਕੋ ਹੱਕ ਹੱਕ ਦੇਊਗੀ ਆਪਦਾ?
ਹਾਂ, ਆਪਦਾ ਘਰ ਨਹੀਂ ਸਾਂਭਿਆ ਜਾਂਦਾ।
ਨਾ ਮੇਰੀ ਗੱਲ ਸੁਣ ਭੈਣ ਜੀ, ਫਿਰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਕਹਿਣਾ ਹੈਗਾ ਨਾ, ਤੁਸੀਂ ਤੂੰ- ਕੁੜੀ ਨੂੰ ਤਾਂ ਤੀਜੇ ਥਾਂ ਦੇ ਉੱਤੇ ਵੰਡ ਕੇ ਤੀਹ ਕਿੱਲੇ ਦੇਈ ਜਾਂਦੇ ਹੋ, ਤੇ ਕੀ ਗੱਲ ਕਾਲੇ ਨੂੰ ਤੁਸੀਂ ਕੁਝ ਨਹੀਂ ਦੇਣਾ?
ਤੇ ਕੁੜੀ ਤਾਂ ਮੇਰੀ ਜੰਮੀ ਹੋਈ ਹੈ।
ਤੇਰੀ ਜੰਮੀ ਹੋਈ ਹੈ, ਕਾਲੇ ਦੇ ਪਿਓ ਦੀ ਨਹੀਂ ਜੰਮੀ ਹੋਈ, ਤੂੰ ਪਿੱਛੋਂ ਲੈ ਕੇ ਆਈ ਸੀ।
ਹਾਂ, ਤੇ ਫਿਰ ਕਾਲੇ ਦਾ ਪਿਓ ਨਹੀਂ ਹੈਗਾ ਨਾ, ਕਾਲੇ ਨੂੰ ਹੱਕ ਕਾਲੇ ਦਾ ਪਿਓ ਦਿੰਦਾ, ਕਿੱਦੇ ਦਾ ਮਰ ਮੁੱਕ ਗਿਆ ਉਹ।
ਉਹਦਾ ਹੱਕ ਦੇ, ਇਹਦਾ ਹੱਕ ਨਾ ਦੇ। ਹਾਂ, ਕਾਲੇ ਦਾ ਪਿਓ ਦਾ ਕਾਲੇ ਦਾ ਹੱਕ ਪਿਓ ਕਿੱਥੋਂ ਲਊਗਾ? ਮਰ ਮੁੱਕ ਮਾਰਿਆ ਹੈਗਾ ਤੂੰ, ਮਾਂ ਮਾਰਿਆਗਾ, ਮਾਂ ਮਾਰਤੀ, ਪਿਓ ਮਾਰਤਾ।
ਹਾਂ ਹਾਂ, ਮਾਰਿਆਗਾ। ਹਾਂ,
ਉਹਦੀ ਜ਼ਮੀਨ ਦਾ ਹੱਕ ਹੈ ਜਿਹੜਾ ਤੈਨੂੰ ਦੇਣਾ ਪਊ, ਜਿਹੜੀ ਉਹਦੀ ਚਾ- ਉਹ ਜ਼ਮੀਨ ਦੇ ਉੱਤੇ ਸਪਣੀ ਬਣ ਕੇ ਬੈਠੀ ਹੈ।
ਅੱਛਾ, ਹੁਣ ਤੱਕ ਤਾਂ ਮੈਂ ਸਾਰਿਆਂ ਦੀਆਂ ਸੁਣੀ ਗਈ, ਹੁਣ ਮੈਂ ਐਂਡ ਤੇ ਆ ਕੇ ਹੁਣ ਇਹਨਾਂ ਨੂੰ ਹੱਕ ਵੀ ਦੇ ਦਿਆਂ।
ਹਾਂ,
ਮਾਂ
ਤੇ ਦੇਣੇ ਪੈਣਗੇ।
ਹਾਂ,
ਮੇਰੀ ਗੱਲ ਸੁਣ ਲੈ, ਕਦੇ ਤਾਂ ਰੱਬ ਤੋਂ ਡਰ, ਗਲਤੀ ਮੰਨ ਆਪਦੀ।
ਨਾਲੇ ਮੇਰੀ ਗੱਲ ਸੁਣੋ, ਮੇਰੀ ਧੀ ਤੇ ਦੰਦਾ ਧਰਨ ਦੀ ਲੋੜ ਨਹੀਂ ਹੈਗੀ।
ਤੇ ਤੇਰੀ ਧੀ ਤੇ ਦੰਦਾ ਧਰਦਾ ਕੌਣ ਹੈ?
ਹਾਂ, ਮੇਰੀ ਧੀ ਹੁਣ, ਹਾਂ, ਨਾਲੇ ਮੈਂ ਜਿਹੜਾ ਜੇ ਮੈਂ ਆਪਦੀ ਧੀ ਨੂੰ ਕੁਛ ਦੇਣਾ ਨਾ, ਤਾਂ ਮੈਂ ਆਪਦੇ ਪੁੱਤ ਦੀ ਰਜਾਮੰਦੀ ਨਾਲ ਦੇ ਰਹੀ ਹਾਂ।
ਤੈਨੂੰ ਵੀ ਬਗਾਨੀ ਧੀ ਦੇ ਉੱਤੇ ਦੰਦਾ ਧਰਨ ਦੀ ਕੋਈ ਲੋੜ ਨਹੀਂ, ਠੀਕ ਹੈ ਨਾ?
ਹਾਂ, ਕੋਈ ਉਹ ਤੋਂ ਬੇਵਾਰੀ ਹੋ ਕੇ ਨਹੀਂ ਚੱਲਦੀ।
ਰਜਾਮੰਦੀ ਨਾਲ ਦੇ ਰਹੀ ਹੈ, ਤੇ ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਜਿਹਦੀ ਤੂੰ ਜ਼ਮੀਨ ਸਾਰੀ ਉਮਰ ਖਾਈ ਜਾਂਦੀ ਹੈ ਤੇ ਬੈਠੀ, ਤੇ ਉਹਨਾਂ ਨੂੰ ਵੀ ਕੁਝ ਦੇਣਾਗਾ। ਅਗਲਾ ਤਾਂ ਅਗਲਾ ਤਾਂ ਉਹ ਵੀ ਉਹ ਵੀ ਮਰ ਗਿਆ, ਕੀ ਪਤਾ ਕੀ ਪਤਾ ਸਾਨੂੰ ਉਹ ਮਰਿਆ ਕਿ ਮਰਵਾਇਆਗਾ ਤੂੰ।
ਕੋਈ ਨਹੀਂ, ਮੈਂ ਆ ਕੇ ਘਰ ਸਾਂਭਿਆ ਸੀਗਾ। ਹਾਂ ਹਾਂ, ਮਰਵਾਇਆ ਨਾਲੇ ਹੋਰ, ਮੈਂ ਆ ਕੇ ਘਰ ਸਾਂਭਿਆ ਸੀ, ਲੋਕਾਂ ਦੀਆਂ ਬਹੁਤ ਸੁਣੀਆਂ ਸੀਗੀਆਂ।
ਸਾਨੂੰ ਸਾਨੂੰ ਸਭ ਪਤਾ, ਮੈਨੂੰ ਤਾਂ ਖਾਸ ਕਰਕੇ ਪਤਾ, ਠੀਕ ਹੈ ਨਾ?
ਹਾਂ, ਹੁਣ ਮੈਂ ਆਪਦੇ ਘਰ ਦਾ ਹੱਕ ਕਿਸੇ ਤੀਜੇ ਨੂੰ ਨਹੀਂ ਜਾਣ ਦਿੰਦੀ।
ਹਾਂ, ਤੀਜੇ ਨੂੰ ਜਾਣ ਦੇ।
ਮਾਂ ਕਿਹਨੇ ਸੁਣਿਆ ਤੇ ਤੈਨੂੰ ਕਿਹਨੇ ਕਿਹਾ ਸੀ ਸੁਣਨ ਨੂੰ?
ਹਾਂ, ਨਾਲੇ ਚਲੋ ਮੇਰੀ ਗੱਲ ਸੁਣੋ, ਹੁਣ ਕਾਲਾ ਹੁੰਦਾ ਭਾਈ ਆਪਦਾ ਹੱਕ ਵੰਡਾ ਕੇ ਲੈ ਜਾਂਦਾ, ਹੁਣ ਗਾਂਹ ਤੀਜੇ ਥਾਂ
ਨਾ ਇਹੋ ਜਿਹਾ ਕੁਛ ਕਰਦੀ।
ਤੇ ਉਹ ਕਾਲੇ ਦਾ ਖੂਨ ਹੀ ਹੈ ਜਿਹੜਾ ਉਹਦੇ ਢਿੱਡ 'ਚ ਹੈ।
ਹੁਣ ਉਹ ਉਹ ਅਗਲੀ ਜਾ ਕੇ ਕਿਤੇ ਵਿਆਹ ਕਰਾ ਲੂ, ਉਹ ਕਿਸੇ ਨੂੰ ਦੇਊ ਜਾ ਕੇ ਹੱਕ ਉੱਥੇ।
ਹਾਂ, ਦੇਊਗੀ ਹੱਕ, ਉਹ ਕੋਈ ਕਿਤੇ ਨਹੀਂ ਆਂਦੀ, ਉਹ ਇੱਥੇ ਰਹੂਗੀ।
ਹਾਂ ਹਾਂ, ਰਹੂਗੀ, ਕਿਤੇ ਨਹੀਂ ਰਹਿੰਦੀ।
ਹਾਂ, ਇੱਥੇ ਰੱਖ, ਮੈਂ ਰੱਖੂੰਗਾ।
ਹਾਂ, ਤੁਸੀਂ ਰੱਖੋਗੇ ਤਾਂ ਤੁਹਾਡਾ ਕੀ ਹੱਕ ਬਣਦਾ ਰੱਖਣ ਦਾ?
ਰੱਖਣ ਦਾ ਹੱਕ ਬਣਦਾ।
ਧੀ ਆ ਉਹ ਬਾਪੂ ਦੀ।
ਚੰਗੇ ਲੱਗਦੇ ਹੋ ਤੁਸੀਂ ਰੱਖਦੇ ਉਹਨੂੰ।
ਤੇ ਜਦੋਂ ਮੇਰੇ ਨਾਲ ਵਰਤਾਰਾ ਸੀ ਭਾਈ ਉਹਦਾ,
ਹਾਂ, ਆਓ ਬਸ ਫਿਰ ਉਹੀ ਹੈ ਵੀ ਮ- ਸਾਡੇ ਨਾਲ ਤਾਂ ਵੈਰ ਹੈ ਤੁਹਾਡਾ ਅੰਦਰ ਖਾਤੇ, ਤੇ ਉਹਨਾਂ ਨਾਲ ਮਿਲੇ ਹੋਏ ਹੋ, ਵਰਤਾਰੇ ਆਪੀ ਨੇ।
ਜਿਹਦੇ ਨਾਲ ਮੈਂ ਮਰਜ਼ੀ ਮਿਲਿਆ ਹੋਵਾਂ, ਜਿਹਦੇ ਨਾਲ ਨਾ ਮਿਲਿਆ। ਹਾਂ, ਮੈਨੂੰ ਸਿੱਧੀ ਗੱਲ, ਮੈਂ ਤੈਨੂੰ ਇਹ ਗੱਲ ਕਹਿਣਾਗਾ ਭਾਈ ਸ਼ਿੰਦਰਪਾਲ ਕੁਰੇ, ਉਹਦੀ ਜਿਹੜੀ ਜ਼ਮੀਨ ਦਾ ਅੱਧਾ ਹਿੱਸਾ ਬਣਦਾਗਾ ਤਾਂ ਉਹ ਉਹਨੂੰ ਦੇ ਦੇ, ਸੌਖੀ ਰਹੇਗੀ, ਨਹੀਂ ਤੇਰਾ ਆਉਣ ਵਾਲਾ।
ਮ- ਮੈਂ ਵੀ ਤੁਹਾਨੂੰ ਸੌ ਦੀ ਇੱਕ ਸੁਣਾਤੀ, ਨਾ ਮੈਂ ਜ਼ਮੀਨ ਚੋਂ ਹਿੱਸਾ ਦੇਵਾਂ ਅੱਜ ਤੇ ਨਾ ਦੇਵਾਂ ਕੱਲ। ਲੱਗੀ ਗੱਲ ਸਮਝ? ਮੇਰੇ ਨਾਲ ਬਾਹਲਾ ਐਵੇਂ ਬਹਿਸ ਕਰਨ ਦੀ ਇਸ ਮੁੱਦੇ ਤੇ ਤਾਂ ਲੋੜ ਹੀ ਹੈ ਨਹੀਂ। ਹਾਂ, ਜਿਹੜੀ ਕੋਈ ਭਾਈ ਤੁਹਾਡੀ ਆਪਦੀ ਘਰ ਦੀ ਗੱਲ ਹੈ, ਉਹ ਤੁਸੀਂ ਕਰਨੀ ਹੈ ਮੇਰੇ ਨਾਲ ਜੀ ਸਦਕੇ ਕਰਿਓ, ਪਰ ਇਹਨਾਂ ਗੱਲਾਂ ਨੂੰ ਨਾ ਛੇੜਿਓ ਮੇਰੇ ਨਾਲ।
ਮਾਂ ਮੇਰੀ ਗੱਲ ਸੁਣ, ਮਾੜੀ ਮੋਟੀ ਦਿਲ 'ਚ ਦਇਆ ਰੱਖ, ਕਾਲਾ ਇਸ ਦੁਨੀਆ ਤੇ ਰਿਹਾ ਨਹੀਂ ਹੈ।
ਬਸ ਮਕਾਤੀ ਇਹਨੇ ਤਾਂ ਭਾਈ। ਉਸ ਗੱਲ ਦੀ ਤਾਂ ਖੁਸ਼ੀ ਹੈ ਇਹਨੂੰ, ਉਹ ਗੱਲ ਦੀ ਤਾਂ ਖੁਸ਼ੀ ਹੈ ਤੇਰੀ ਸੱਸ ਨੂੰ ਤੇ ਖੁਸ਼ੀ ਹੈ ਤੈਨੂੰ ਜੇ ਤੁਸੀਂ ਐ ਗੱਲਾਂ ਕਰੀ ਜਾਂਦੇ ਹੋ।
ਮੈਨੂੰ ਕਾਹਦੀ ਖੁਸ਼ੀ ਹੈ? ਹਾਂ,
ਹਜੇ ਤਾਂ ਉਹਦਾ ਸਿਵਾ ਠੰਡਾ ਨਹੀਂ ਹੋਇਆਗਾ, ਉੱਤੋਂ ਤੁਸੀਂ ਆ ਗੱਲਾਂ ਮਾਰੀ ਜਾਂਦੇ ਹੋ।
ਤੇ ਫਿਰ ਮੈਂ ਉਹ ਤਾਂ ਹੁਣ ਰੱਬ ਲੈ ਗਿਆ ਉਹਨੂੰ, ਮੈਂ ਕੀ ਕਰ ਸਕਦੀ ਆ?
ਤੇ ਰੱਬ ਲੈ ਗਿਆ ਤਾਂ ਤੁਸੀਂ ਕਹਿ ਵੀ ਸਕਦੇ ਹੋ ਇਹ ਗੱਲ ਵੀ ਭਾਈ ਕੋਈ ਗੱਲ ਨਹੀਂ, ਜਿੰਨਾ ਜੋਗੇ ਹੈਗੇ ਅਸੀਂ ਦੇਵਾਂਗੇ।
ਹਾਂ
ਜੇ ਆਪਦੀ ਧੀ ਨੂੰ ਤੂੰ ਹੁਣ ਇੱਥੇ ਲਿਆ ਕੇ ਪਾਲ ਸਕਦੀ ਆ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਇਹ ਗੱਲ ਦੱਸਦਾ ਭੈਣ ਜੀ, ਠੀਕ ਹੈ ਨਾ? ਅੱਜ ਤਾਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਜੋ ਤੁਹਾਡੇ ਆਪਦੇ ਹੱਥ ਵਿੱਚ ਬ- ਬਣਦਾ ਗਾ ਉਹਨੂੰ ਕੁੜੀ ਨੂੰ ਦੇ ਕੇ ਇੱਕ ਪਾਸੇ ਬਹਾ ਦਿਓ, ਤੇ ਜੇ ਉਹਨੇ ਇੱਕ ਦੇ ਉੱਤਾ ਚੱਕ ਲਿਆ ਨਾ, ਤੇ ਤੂੰ ਐ ਹਿਸਾਬ ਲਾ ਲਾ ਵੀ ਉਹਦੀ ਔਲਾਦ ਵੀ ਉਹਦੇ ਪੇਟ 'ਚ ਹੈ, ਤੇ ਉਹ ਆਪ ਵੀ ਦੋਨੇ ਜਣਿਆਂ ਨੇ ਜੇ ਹਿੱਸਾ ਮੰਗਣਾ, ਤੇਰਾ ਰਹਿਣਾ ਕੱਖ ਨਹੀਂ।
ਨਾ ਰਹਿਣਾ ਕੱਖ ਨਹੀਂ।
ਹਾਂ,
ਹੁਣ ਤੱਕ ਤਾਂ ਮੈਂ ਕਾਲੇ ਨੂੰ ਖੰਗਣ ਨਹੀਂ ਸੀ ਦਿੱਤਾ, ਇਹ ਲੈ ਜੂ ਮੈਥੋਂ ਹਿੱਸਾ ਵੰਡਾ ਕੇ ਕੱਲ ਦੀ ਚੀਚ ਲਈ।
ਕਾਲੇ ਜੇ ਕਾਲੇ ਨੇ ਰੋਕਿਆ ਸੀ, ਕਾਲੇ ਦੀ ਭੂਆ ਨੂੰ ਨੇ ਤੇ ਅਸੀਂ ਰੋਕਿਆ ਹੋਇਆ ਸੀ, ਸਾਡੇ ਕਰਕੇ ਰੁਕਿਆ ਹੋਇਆ ਸੀ, ਨਹੀਂ ਤਾਂ ਤੇਰੀ ਧੌਣ ਚੋਂ ਕਿੱਲਾ ਤਾਂ ਮਿੰਟ 'ਚ ਦੀ ਕੱਢ ਦਿੰਦਾ ਉਹ।
ਹਾਂ, ਆਹੋ, ਬਸ ਹੁਣ ਹੁਣ ਤੋਂ ਮੈਨੂੰ ਲੱਗਦਾ ਹੁਣ ਭੂਆ ਨੇ ਉਂਗਲ, ਹਾਂ, ਕੱਢ ਦਿੰਦਾ ਨਾਲੇ ਹੋਰ।
ਹਾਂ, ਜਿਹੜਾ ਤੂੰ ਐਂ ਬੋਲਦੀ ਹੈਗੀ।
ਹਾਂ, ਹੁਣ ਤਾਂ ਭੂਆ ਦੀਆਂ ਉਂਗਲ ਬੱਤੀਆਂ ਹੋਣਗੀਆਂ, ਗਾਹਾਂ ਤੁਸੀਂ ਸ਼ਹਿ ਦੇ ਦਿਓ।
ਤੇ ਦੇਵਾਂਗੇ ਸ਼ਾਇਦ,
ਹਾਂ, ਆਪਦੀ ਕੁੜੀ ਦੇ ਘਰ ਪੱਟਣਾ ਪੱਟ ਲਾ।
ਅਸੀਂ ਤਾਂ ਕੋਈ ਪੱਟਦੇ ਨਹੀਂ, ਪੱਟ ਕੇ ਦਿਖਾਵੇ ਕੌਣ ਪੱਟੂਗਾ?
ਹਾਂ ਹਾਂ ਹਾਂ, ਮੈਂ ਕਿਉਂ ਪੱਟਣਾ?
ਤੂੰ ਪੱਟੇਂਗੀ ਮੇਰੀ ਕੁੜੀ ਦਾ ਘਰ?
ਮੈਂ ਤਾਂ ਸਾਂਭ ਕੇ ਰੱਖਿਆ, ਮੈਂ ਤਾਂ ਹੁਣ ਤੱਕ ਇਹਨਾਂ ਦਾ ਘਰ ਸਾਂਭਿਆ ਹੈ।
ਸਾਂਭ ਕੇ ਤੇ ਤੂੰ ਸਾਂਭਣ ਵਾਲੀ, ਤੇਰਾ ਸਭ ਪਤਾ ਮੈਨੂੰ।
ਹਾਂ, ਸਾਰਾ ਕੁਝ ਬਣਾਇਆਗਾ, ਨਾਲੇ
ਸਾਂਭਣ ਵਾਲੀ ਦਾ।
ਮਾਂ, ਉਹਦਾ ਮੈਂ ਨਹੀਂ ਪੈਰ ਪੱਟਿਆ ਇਸ ਘਰ ਚੋਂ।
ਲੋਕਾਂ ਦੀਆਂ ਸੁਣੀਆਂ ਨੇ।
ਜੇ ਮੈਂ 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 ਪੈਰ ਪੱਟ ਜਾਂਦੀ ਨਾ, ਆ ਬੁਲਬੁਲ ਤੁਹਾਨੂੰ ਮਾਰ ਕੇ ਸੁੱਟ ਜਾਂਦੀ ਇੱਥੇ।
ਹਾਂ ਨਾ, ਮੈਂ ਵੀ ਲੋਕਾਂ ਨੂੰ ਨਹੀਂ ਘਰ ਵੰਡਿਆ ਹੈਗਾ।
ਹਾਂ, ਤੂੰ ਆਉਣੀ ਉਹ ਆਉਂਦੀ ਲੋਟ ਉਸੇ ਤੋਂ ਸੀ, ਆਉਂਦੀ ਉਸੇ ਤੋਂ ਲੋਟ ਸੀ, ਐਵੇਂ ਲੋਟ ਆਉਣ ਵਾਲੀ ਹੈ ਵੀ ਨਹੀਂ।
ਹਾਂ ਹਾਂ,
ਅਸੀਂ ਤੈਨੂੰ ਕੀ ਗੱਲ ਕਰੀ ਐ, ਤੂੰ ਕਿੱਧਰਲੀ ਗੱਲ ਕੁੜੀ ਦਾ ਘਰ ਪੱਟੀ।
ਆਹੀ ਆਹੀ ਮਾਨਦਾਨ ਕਰਨ ਵਾਸਤੇ ਮੈਨੂੰ ਸੱਦਿਆ ਸੀ ਵੀ ਮੇਰੇ ਪਿਓ ਨੇ ਗੱਲ ਕਰਨੀ ਹੈ।
ਤੇ ਮੈਨੂੰ ਫਿਰ ਮੈਂ ਤੁਹਾਡੇ ਨਾਲ ਰਾਏ ਕਰਨ ਵਾਸਤੇ ਆਇਆ ਸੀ ਭੈਣ ਜੀ ਇੱਥੇ।
ਹਾਂ ਹਾਂ, ਰਿਆ ਨਹੀਂ ਤੇ ਪਿਓ ਨੂੰ ਫਿਰ ਜੇ ਸਿੱਧੀ ਗੱਲ ਕਰੂ ਫੇਰ ਹੀ ਹੈ।
ਤੁਸੀਂ ਬੜੇ ਮੇਰੇ ਪਿਓ ਨੂੰ ਫੁੱਲ ਪਾ ਕੇ ਫਿਰ ਆਏ ਨੂੰ ਹੈ। ਮਾਂ, ਸਿੱਧੀ ਗੱਲ ਹੀ ਕੀਤੀ ਆ, ਹੱਕ ਉਹਦਾ ਬਣਦਾ ਹੈ ਉਹ।
ਹੋਰ ਰਿਸ਼ਤੇਦਾਰ ਮਰ ਗਏ ਉਹਨਾਂ ਦੇ ਮੇਰੇ ਨਾਲ
ਮੈਂ ਸਿੱਧੀ ਮੈਂ
ਹਾਂ,
ਗੱਲ ਕਰਨ ਨੂੰ?
ਸਿੱਧੀ ਗੱਲ ਮੇਰੀ ਮੇਰੀ
ਉਹਦੇ ਰਿਸ਼ਤੇਦਾਰ ਮਰ ਗਏ, ਉਹਦੇ ਪੇਕੇ ਮਾਪੇ ਮਰ ਗਏ?
ਜਦੋਂ ਵਿਚਾਰੀ ਦੇ ਆਉਂਦਾ ਹੀ ਨਹੀਂ ਕੋਈ।
ਤੂੰ ਚੁੱਪ ਕਰ, ਮੇਰੀ ਗੱਲ ਸੁਣ, ਮੈਂ ਕੋਈ ਤੇਰੀ ਜੀਭ ਤੇ ਅੰਗਿਆਰ ਨਹੀਂ ਰੱਖ ਲਿਆ ਜਿਹੜਾ ਲਿਆ ਕੇ ਤੂੰ ਮੈਨੂੰ ਸਿੱਧੀ ਗੱਲ ਮੈਂ ਕਰ ਮੇਰੇ ਨਾਲ।
ਬਸ ਆਹੀ ਆਹੀ ਕਸਰ ਰਹੇਗੀ, ਇਹੀ ਕਸਰ ਰਹੇਗੀ।
ਹਾਂ, ਠੀਕ ਆ ਨਾ, ਇਹੀ ਕਸਰ ਹੈਗੀ
ਮੈਂ ਤੁਹਾਡੇ ਨਾਲ ਬੋਲਦੀ ਨਾ ਚੰਗੀ ਨਹੀਂ ਲੱਗਦੀ, ਆਪਣਾ ਰਿਸ਼ਤਾ ਹੀ ਇਹੋ ਜਿਹਾ ਹੈਗਾ।
ਭੈਣ ਜੀ। ਫਿਰ ਮੇਰੀ ਗੱਲ ਸੁਣੋ, ਮੈਂ ਤਾਂ ਸਿੱਧੀ ਗੱਲ ਇਹ ਗੱਲ ਕਹਿਣਾਗਾ ਵੀ ਜੋ ਭਾਈ ਉਹਨਾਂ ਦਾ ਬਣਦਾ ਹਿੱਸਾ ਉਹਨਾਂ ਨੂੰ ਦਿਓ।
ਹਾਂ,
ਅੱਛਾ, ਉਹਨੂੰ ਨਹੀਂ ਦੇਣਾ ਤੁਸੀਂ ਨਾ ਦਿਓ, ਉਹਦੇ ਜਿਹੜੇ ਜਵਾਕ ਨੂੰ ਜੋ ਬਣਦਾ ਗਾ ਤੁਸੀਂ ਉਹ ਤੁਹਾਨੂੰ ਦੇਣਾ ਪਊ।
ਮੈਂ ਤਾਂ ਕਿਸੇ ਕੰਜਰ ਨੂੰ ਕੋਈ ਹਿੱਸਾ ਨਹੀਂ ਦਿੰਦੀ ਹੈਗੀ, ਗੱਲ ਖਤਮ।
ਕਿਉਂ ਨਹੀਂ ਦਿੰਦੇ ਗੀ? ਉਹ ਤਾਂ ਫਿਰ ਪਾ- ਆਪਣੇ ਸ- ਸਰਕਾਰ ਲੈ ਲੂਗੀ ਫਿਰ ਤੁਹਾਡੇ ਤੋਂ।
ਹਾਂ, ਕੋਈ ਗੱਲ ਨਹੀਂ, ਸਰਕਾਰਾਂ ਚ ਤੁਰੇ ਫਿਰਨ, ਉਮਰਾਂ ਲੰਘ ਜਾਂਦੀਆਂ ਨੇ ਸਰਕਾਰੇ ਦਰਬਾਰੇ।
ਹਾਂ, ਤੇ ਉਮਰਾਂ ਗੇੜੇ ਵੀ ਖਵਾ ਦਿੰਦੀਆਂ ਨੇ, ਇਹ ਤਾਂ ਮੈਂ ਚੁੱਪ ਕਰ ਗਿਆ, ਮੈਂ ਤੈਨੂੰ ਦੱਸਾਂ ਗੱਲ, ਤੈਨੂੰ ਗੇੜੇ ਵੀ ਖਵਾ ਦਿੰਦੀਆਂ।
ਹਾਂ, ਆਏ ਆਏ ਨਹੀਂ ਹਿੱਸੇ ਮਿਲਦੇ। ਹਾਂ ਹਾਂ, ਖਵਾ ਦਿੰਦੇ।
ਉਹ ਬੈਠੀਆਂ ਨਾ ਹਜੇ ਤੱਕ, ਆਹ ਕੀ ਨਾਲ ਦੇ ਉਹਦੇ ਵਰਗੀਆਂ ਬੁਲਬੁਲ ਵਰਗੀਆਂ ਬੈਠੀਆਂ ਨਾ ਜੇਲ੍ਹ 'ਚ, ਮਾਰਦੀ ਆ ਗੱਲਾਂ।
ਹਾਂ, ਮੈਂ ਉਹਨਾਂ ਨਾਲ ਰਲ ਗਈ।
ਤੂੰ ਤੂੰ ਤਾਂ ਉਹਨਾਂ ਤੋਂ ਵੀ ਗਈ ਗੁਜ਼ਰੀ ਆ, ਉਹਨਾਂ ਤੋਂ ਵੀ ਪਹੁੰਚੀ ਹੋਈ ਤੀਵੀਂ ਆ ਤੂੰ, ਮੈਂ ਤੈਨੂੰ ਦੱਸਾਂ, ਮਾਰਦੀ ਆ ਗੱਲਾਂ।
ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਤੀਵੀਆਂ ਪਰਖਦਿਆਂ ਨੂੰ? ਤੁਹਾਡਾ ਪਹਿਲਾਂ ਰਿਸ਼ਤਾ ਕੀ ਬਣਦਾ ਹੈਗਾ? ਕੋਈ ਧੀ ਦੀ ਸੱਸ ਨੂੰ ਐ ਬੋਲਦਾ ਹੁੰਦਾ ਹੈਗਾ?
ਮੈਂ ਬੋਲਿਆ ਨਹੀਂ, ਮੈਨੂੰ ਬੁਲਵਾਇਆ ਤੂੰ। ਹਾਂ, ਉਹ ਭਾਈ ਇਹਨੇ ਕੀ ਸੁਣਨਾ, ਕੀ ਇਹਨੇ ਕੋਈ ਗੱਲ ਦਾ ਤੇ ਆ, ਕੋਈ ਉੱਤਰ ਦੇਣਾਗਾ ਹੈ? ਇਹ ਨਹੀਂ ਕਿਸੇ ਗੱਲ ਤੇ ਆਉਂਦੀ, ਇਹ ਤਾਂ ਉਹ ਪਹਿਲਾਂ ਵਾਂਗੂ ਕਰਨਾ ਪਊ।
ਫਿਰ ਮੇਰੇ ਨਾਲ ਗੱਲਾਂ ਕਰਨ ਦੀ ਲੋੜ ਹੀ ਨਹੀਂ।
ਪੁੱਛ ਲਿਆ ਸੀ, ਸਿਰਫ ਪੁੱਛਿਆ ਹੀ ਸੀ ਤੈਨੂੰ ਵੀ ਭਾਈ ਕਿਸੇ ਗੱਲ ਦੇ ਉੱਤੇ ਤੂੰ ਇਜਾਜ਼ਤ ਦੇਵੇਂਗੀ ਕਿ ਨਹੀਂ।
ਹਾਂ, ਜੇ ਤਾਂ ਕੋਈ ਚਾਹੇ।
ਲੈ ਤਾਂ ਲੈ ਤਾਂ ਆਪਦੇ ਹਿਸਾਬ ਨਾਲ ਵੀ ਲਵਾਂਗੇ ਅਸੀਂ।
ਹਾਂ, ਕੋਈ ਨਹੀਂ ਕੋਈ ਨਹੀਂ, ਤੁਸੀਂ ਦਵਾ ਦਿਓ।
ਚੱਲ ਕੋਈ ਗੱਲ ਨਹੀਂ, ਜੇ ਤੇਰੀ ਇਹ ਗੱਲ ਆ ਨਾ ਤਾਂ ਹੁਣ ਹੁਣ ਇਹੀ ਗੱਲ ਤੇ ਰਹੀ।
ਹਾਂ, ਦਵਾ ਦਿਓ, ਕੋਈ ਨਹੀਂ, ਇਸੇ ਤੇ ਹੀ ਆ ਮੈਂ ਤਾਂ।
ਡੈਡੀ, ਮੈਂ ਲਾਡੀ ਨੂੰ ਭੇਜੂਗੀ ਤੁਹਾਡੇ ਕੋਲ, ਤੁਸੀਂ ਉਹਨਾਂ ਨਾਲ ਗੱਲ ਕਰਿਓ।
ਚੱਲ ਪੁੱਤ, ਮੈਂ ਤਾਂ ਜਾਣਾਗਾ ਫਿਰ, ਬਸ ਰਹਿਣ ਦੇ, ਤੂੰ ਇੱਥੇ ਬੈਠੀ ਰਹਿ, ਹੁਣ ਤੁਸੀਂ ਕਰ ਲਓ ਗੱਲਾਂ।
ਮੈਂ ਨਾਲ ਜਾਵਾਂਗੀ। ਮਾਂ, ਮਾੜੀ ਮੋਟੀ ਨਾ ਤੂੰ ਵੀ ਸੋਚ ਕੇ ਬੋਲਿਆ ਕਰ।
ਛੇਤੀ ਹਿੱਸੇ ਦਵਾਉਂਦਾ।
ਤੂੰ ਐਂ ਕਿਉਂ ਕਰਦੀ ਹੁੰਨੀ ਆ? ਮੇਰੇ ਪਿਓ ਨੇ ਗਲਤ ਵੀ ਕੀ ਕਰ
ਨਹੀਂ, ਸ਼ਰਮ ਤਾਂ ਤੇਰੇ ਪਿਓ ਨੂੰ ਚਾਹੀਦੀ ਹੈ, ਤੇਰੇ ਪਿਓ ਨੂੰ ਸ਼ਰਮ ਚਾਹੀਦੀ ਹੈ।
ਕਿਉਂ ਮੇ- ਮੇਰੇ ਪਿਓ ਨੂੰ ਸ਼ਰਮ ਕਾਹਤੋਂ ਚਾਹੀਦੀ? ਮੇਰੇ ਪਿਓ ਨੇ ਅੱਜ ਤੱਕ ਮਾੜਾ ਹੀ ਕੀ ਕੀਤਾ?
ਹਾਂ, ਹੁਣ ਮੇ- ਮੇਰੇ ਪੁੱਤ ਦਾ ਘਰ ਸਾਂਭਿਆ ਸਾਂਭਿਆ, ਹੁਣ ਉੱਥੇ ਤੀਜੇ ਥਾਂ ਅਹ, ਪ- ਜ਼ਮੀਨਾਂ ਦਬਾਉਣ ਨੂੰ ਫਿਰਦਾ ਹੈਗਾ।
ਮਾਂ, ਉਹ ਤੀਜਾ ਥਾਂ ਨਹੀਂ, ਸਗੋਂ ਆਪਾਂ ਦੂਜੇ ਥਾਂ, ਅਗਲਿਆਂ ਦੀ ਜ਼ਮੀਨ ਆ।
ਹਾਂ, ਐਂ ਕਰੋ, ਸਾਰਾ ਘਰ ਬਾਰੀ ਉਹਨਾਂ ਦੇ ਨਾਂ ਲਵਾ ਦਿਓ, ਆਪ ਨਿਕਲ ਜਾਓ ਬਾਹਰੇ, ਬਹਿ ਜਾਓ ਕਿਤੇ ਜਾ ਕੇ ਸੜਕਾਂ ਤੇ। ਹਾਂ
ਜੇ ਜਿਹੋ ਜਿਹੇ ਹਾਲਾਤ ਆ ਨਾ, ਜਿਵੇਂ ਤੂੰ ਬੋਲ ਰਹੀ ਆ, ਆਪਾਂ ਸੜਕਾਂ ਤੇ ਆ ਹੀ ਜਾਵਾਂਗੇ।
ਹਾਂ, ਬਸ ਬਸ, ਚ- ਆਹੀ ਆਹੀ ਭਾਖਿਆ ਰੱਖੀ ਮੂੰਹ ਦੀ।
ਮੰਮੀ, ਸਾਰੀ ਉਮਰ ਨਹੀਂ ਤੂੰ ਸੁਧਰਦੀ, ਕੁੱਤੇ ਦੀ ਪੂਛ ਕਿਤੇ ਸਿੱਧੀ ਹੋ ਹੀ ਨਹੀਂ ਸਕਦੀ।
ਹਾਂ, ਕੜਮੀ ਕਿਸੇ ਥਾਂ ਦੀ। ਹਾਂ, ਕੜਮੀ ਕੁੱਤੇ ਦੀ ਪੂਛ ਨਾਲੇ ਹੋਰ ਕਿੱਥੋਂ ਜੈ ਖਾਣਾ, ਜਦੋਂ ਆਊਗਾ ਅੱਗ ਪਾ ਕੇ ਜਾਊ ਸਾਡੇ ਘਰੇ। ਚੱਜ ਦੀ ਤਾਂ ਇਹਦੇ ਇਹਦੇ ਮੂੰਹੋਂ ਕਦੇ ਗੱਲ ਹੀ ਨਹੀਂ ਨਿਕਲੀ, ਮੋਟੇ ਦਿਮਾਗ ਦਾ।